ਤੇ ਹਾਂਜੀ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਨਵਾਂ ਜਿਹਾ ਵਰਕ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਬਰਬਰੀ ਕਾਟਨ ਦਾ ਇਹ ਫੈਬਰਿਕ ਹੈ, ਜਿਹਤੇ ਆਪਾਂ ਅੱਜ ਵਰਕ ਕਰਨ ਲੱਗੇ ਹਾਂ। ਤੇ ਲਓ ਜੀ, ਇੱਥੇ ਜਿਹੜੀਆਂ ਨਿਸ਼ਾਨੀਆਂ ਲੱਗ ਕੇ ਸਭ ਤੋਂ ਪਹਿਲਾਂ ਆਪਾਂ ਲਾਇਆ ਸੀ ਫਰੇਮ। ਤੇ ਤੁਹਾਨੂੰ ਜਿਵੇਂ ਕਿ ਆਪਾਂ ਦੱਸਿਆ ਸੀ ਵੀ ਸੋਹਣੇ ਸੋਹਣੇ ਵਰਕ, ਡਿਫਰੈਂਟ ਜਿਹੇ ਵਰਕ ਹੈ ਜਿਹੜੇ ਸਿੰਪਲ ਸੋਵਰ ਜਿਹੀ ਚੀਜ਼ ਹਰ ਵਕਤ ਨਿੱਕੇ ਮੋਟੇ ਫੰਕਸ਼ਨ ਤੇ ਅਟੈਂਡ ਜਿਨ੍ਹਾਂ ਨੂੰ ਆਪਾਂ ਕਰ ਸਕੀਏ, ਉਹ ਵਾਲੇ ਵਰਕ ਜਿਹੜੇ ਆਪਾਂ ਹੁਣ ਡੇਲੀ ਤੁਹਾਡੇ ਲਈ ਨਵੇਂ ਨਵੇਂ ਵਰਕ ਲੈ ਕੇ ਆਵਾਂਗੇ। ਤੇ ਚਲੋ ਜੀ, ਜਿਹੜਾ ਖਲਿਆਰ ਜਿਹਾ ਖਿਲਰਿਆ ਹੋਇਆ ਇਹਨੂੰ ਇਗਨੋਰ ਕਰਿਓ, ਕਿਉਂਕਿ ਅੱਜ ਦੋ ਤਿੰਨ ਸੂਟ ਆਪਾਂ ਕਰਨੇ ਸੀ, ਕਿਉਂਕਿ ਕੁਛ ਕੁ ਦਿਨਾਂ ਦੇ ਆਪਣੇ ਜਿਹੜੇ ਬੁਟੀਕ ਤੇ ਸੂਟ ਲੱਗੇ ਹੋਏ ਸੀ ਬਹੁਤ ਜ਼ਿਆਦਾ ਹੈਵੀ ਸੀ, ਤੇ ਸੂਟ ਅੱਜ ਆਪਣੇ ਉਹ ਕੰਪਲੀਟ ਹੋ ਗਏ ਤੇ ਆਪਣਾ ਨੰਬਰ ਤਿੰਨ ਨੰਬਰ ਸੂਟ ਲੱਗ ਚੁੱਕਿਆ। ਤੇ ਇਹਨਾਂ ਸੂਟਾਂ ਨੂੰ ਅੱਜ ਆਪਾਂ ਪ੍ਰੈਸ ਕਰਕੇ ਲਓ ਜੀ, ਫਿਰ ਉਹ ਸੂਟ ਆ ਜਿਹੜੇ ਕਰਾਂਗੇ ਪੈਕ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਇਹ ਵਾਲਾ ਸੂਟ ਦਾ ਵਰਕ ਦਿਖਾਉਣੇ ਆ, ਕਿਉਂਕਿ ਬਹੁਤ ਹੀ ਸੋਹਣਾ ਜਿਹਾ ਦੇਖੋ ਵੇਲ ਵਰਕ ਦਾ ਇਹ ਡਿਜ਼ਾਈਨ ਹੈ। ਤੇ ਇਹ ਆਪਣਾ ਇੱਧਰ ਘੇਰਾ ਚੱਲ ਰਿਹਾ। ਤੇ ਲਓ ਜੀ, ਇਹਦੇ ਨੀਚੇ ਆਪਾਂ ਪੇਪਰ ਤਾਂ ਲਗਾਇਆ, ਪਰ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਡਿਜ਼ਾਈਨ ਬਰੀਕ ਹੋਣ ਕਰਕੇ ਥੋੜ੍ਹੀ ਜਿਹੀ ਇਹਦੀ ਦੇਖੋ ਜਿਹੜਾ ਤੁਹਾਨੂੰ ਇਕੱਠਾ ਜਿਹਾ ਕੱਪੜਾ ਲੱਗ ਰਿਹਾ, ਤੇ ਪਰ ਜਦੋਂ ਇਹ ਇਹਦੀ ਪ੍ਰੈਸ ਵੱਜਣੀ ਹੈ ਤੇ ਇਹ ਦੇਖੋ ਇਹਦੇ ਵਾਂਗੂ ਠੀਕ ਹੋ ਜਾਣਾ, ਕਿਉਂਕਿ ਇਹ 'ਤੇ ਵੀ ਆਪਾਂ ਪਹਿਲਾਂ ਇੱਦਾਂ ਹੀ ਵਲ ਪਏ ਸੀ ਤੇ ਆਪਾਂ ਪ੍ਰੈਸ ਲਗਾਤੀ ਹੈ। ਤੇ ਲਓ ਜੀ, ਸੂਟ ਆ ਜਿਹੜਾ ਬਹੁਤ ਹੀ ਸੋਹਣਾ ਲਵੈਂਡਰ ਜਿਹੀ ਸ਼ੇਡ ਦਾ ਸੂਟ ਹੈ, ਤੇ ਆਪਾਂ ਇਹ ਵਾਲੇ ਤੇ ਕਲਰ ਪਾ ਕੇ ਇਹਨੂੰ ਕਰਾਂਗੇ ਤਿਆਰ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣਿਓ, ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਨਾਲ ਹੀ ਆਪਣੇ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਆ ਜਿਹੜੇ ਬੁੱਕ ਕਰਨ ਲਈ ਆਪਣੇ ਨੰਬ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਆਰਡਰ ਪਲੇਸ ਆ ਜਿਹੜੇ ਕਰ ਸਕਦੇ ਹੋ। ਤੇ ਕਿਉਂਕਿ ਹੁਣ ਜਿਵੇਂ ਕਿ ਰੱਖੜੀ ਦਾ ਸੀਜ਼ਨ ਆਉਣ ਵਾਲੇ ਆ ਦਿਨ, ਤੇ ਰੱਖੜੀ ਤੋਂ ਪਹਿਲਾਂ ਜਿਹੜੇ ਪੰਦਰਾਂ ਦਿਨ ਸੂਟ ਆਪਣੇ ਬਣਨੇ ਸ਼ੁਰੂ ਹੋ ਜਾਂਦੇ ਆ। ਤੇ ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਆਪਣੇ ਕੋਲੇ ਆ ਚੁੱਕੇ ਨੇ। ਤੇ ਤੁਸੀਂ ਜੇ ਕੋਈ ਵੀ ਸੂਟ ਦਾ ਆਰਡਰ ਕਰਨ ਤਾਂ ਪਲੀਜ਼ ਇੱਕ ਹਫ਼ਤੇ ਦਾ ਟਾਈਮ ਜ਼ਰੂਰ ਦਿਆ ਕਰੋ, ਕਿਉਂਕਿ ਇੱਕ ਹਫ਼ਤਾ ਕਿਸੇ ਵੀ ਸੂਟ ਨੂੰ ਬਣਨ 'ਤੇ ਇੱਕ ਹਫ਼ਤਾ ਤਾਂ ਆਰਾਮ ਨਾਲ ਲੱਗ ਜਾਂਦਾ। ਤੇ ਬਾਕੀ ਵਿੱਚ ਦੀ ਹੋਰ ਸੂਟ ਵੀ ਜਿਨ੍ਹਾਂ ਦੇ ਆਪਾਂ ਨੰਬਰ ਵਾਈਜ਼ ਸੂਟ ਨੂੰ ਵਰਕ ਕਰਨਾ ਹੁੰਦਾ, ਤੇ ਥੋੜ੍ਹੀ ਜਿਹੀ ਤੁਸੀਂ ਇੰਨਾ ਕੁ ਜ਼ਰੂਰ ਧਿਆਨ ਰੱਖਿਆ ਕਰੋ ਵੀ ਜਿਹੜਾ ਵੀ ਸੂਟ ਤੁਸੀਂ ਆਪਣਾ ਆਰਡਰ ਬੁੱਕ ਕਰਦੇ ਹੋ ਤੇ ਇੱਕ ਹਫ਼ਤੇ ਦਾ ਟਾਈਮ ਜ਼ਰੂਰ ਦਿਆ ਕਰੋ। ਤੇ ਚਲੋ ਜੀ, ਇੱਕ ਆਪਾਂ ਹੋਰ ਤੁਹਾਡੇ ਨਾਲ ਅੱਜ ਇੱਕ ਗੱਲ ਸ਼ੇਅਰ ਕਰਨੀ ਸੀ। ਕਈ ਭੈਣਾਂ ਆਪਣੇ ਤੋਂ ਬਾਰ-ਬਾਰ ਦੇਖੋ, ਜਦੋਂ ਤੁਸੀਂ WhatsApp 'ਤੇ ਆਪਾਂ ਨੂੰ ਮੈਸੇਜ ਕਰਦੇ ਹੋ, ਤੁਸੀਂ ਪਲੀਜ਼ ਮੈਸੇਜ ਉਦੋਂ ਹੀ ਕਰਿਆ ਕਰੋ ਜਦੋਂ ਤੁਸੀਂ ਕੋਈ ਸੂਟ ਆਪਣਾ ਤੁਹਾਡੇ ਮਾਇੰਡ 'ਚ ਹੁੰਦਾ ਵੀ ਆਪਾਂ ਇਹ ਬਣਾਉਣਾ ਹੀ ਬਣਾਉਣਾ। ਤੇ ਕਈ ਵਾਰੀ ਪਤਾ ਕੀ ਹੁੰਦਾ, ਕਈ ਵਾਰ ਤਾਂ ਆਪਣੇ ਜਿਹੜੇ ਪੱਕੇ ਕਸਟਮਰ ਨੇ ਉਹ ਤਾਂ ਆਪਣੇ ਤੋਂ ਕਦੇ ਵਰਕ ਵੀ ਨਹੀਂ ਪੁੱਛਦੇ। ਤੇ।
ਤੇ ਉਹ ਜਦੋਂ ਆਪਾਂ ਨੂੰ ਵਾਰ-ਵਾਰ ਤੁਸੀਂ ਇੱਕੋ ਹੀ ਮੈਸੇਜ ਕਰਦੇ ਹੋ ਵੀ ਇਹਦਾ ਰੇਟ ਦੱਸ ਦਿਓ, ਸਾਰਾ ਕੁਛ ਕਰ ਕਰਾ ਕੇ ਤੁਸੀਂ, ਕਿਉਂਕਿ ਟਾਈਮ ਆ ਜਿਹੜਾ ਆਪਾਂ ਵਿੱਚੋਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਨਾਲ ਕੋਈ ਵੀ ਜਦੋਂ ਤੁਹਾਨੂੰ ਮੈਸੇਜ ਦੀ ਰਿਪਲਾਈ ਕਰਦੇ ਹਾਂ, ਤਾਂ ਉਹ ਤੁਸੀਂ ਇਸ ਗੱਲ ਨੂੰ ਸਮਝਿਆ ਕਰੋ ਪਲੀਜ਼, ਕਿਉਂਕਿ ਤੁਸੀਂ ਵਾਰ-ਵਾਰ ਸਾਰਾ ਕੁਛ ਪੁੱਛ ਗਿੱਛ ਕੇ ਫਿਰ ਤੁਸੀਂ ਦੇਖੋ ਕਹਿ ਦਿੰਦੇ ਹੋ ਜੀ ਮਹਿੰਗਾ ਇੱਦਾਂ, ਹੈ ਨਾ। ਤੁਸੀਂ ਪਹਿਲਾਂ ਹੀ ਆਪਣਾ ਮਾਇੰਡ ਜ਼ਰੂਰ ਬਣਾ ਲਿਆ ਕਰੋ ਵੀ ਆਪਾਂ ਇਹ ਸੂਟ ਵਰਕ ਕਰਾਉਣਾ, ਕਿਉਂਕਿ ਜਿਹੜੇ ਤੁਸੀਂ ਡਿਜ਼ਾਇਨ ਭੇਜਦੇ ਹੋ, ਡਿਜ਼ਾਇਨ ਦੇ ਹਿਸਾਬ 'ਤੇ ਜੀ ਰੇਟ ਲੱਗਣਾ, ਡਿਜ਼ਾਇਨ ਦੇ ਹਿਸਾਬ 'ਤੇ ਵਰਕ ਪ੍ਰਾਈਸ ਤੁਹਾਨੂੰ ਲੱਗਣਾ, ਕਿਉਂਕਿ ਇਹ ਦੇਖੋ ਕੋਈ ਵੀ ਕੰਮ ਆ, ਹੈ ਨਾ, ਅਤੇ ਆਪਣੀ ਮਿਹਨਤ ਤਾਂ ਅਸੀਂ ਲਵਾਂਗੇ ਲਵਾਂਗੇ, ਹੈ ਨਾ। ਅਤੇ ਚਲੋ ਵੈਸੇ ਆਪਣੇ ਪ੍ਰਾਈਜ਼ ਆ ਜਿਹੜੇ ਬਹੁਤ ਜ਼ਿਆਦਾ ਘੱਟ ਹੁੰਦੇ ਆ, ਪਰ ਤੁਸੀਂ ਫੇਰ ਵੀ ਜਿਹੜੀਆਂ ਕਈ ਆਪਣੇ ਨਾਲ, ਆਪਾਂ ਹਰ ਇੱਕ ਭੈਣ ਨੂੰ ਨਹੀਂ ਕਹਿ ਰਹੇ, ਇੱਕ ਦੋ ਭੈਣ ਹੁੰਦੀ ਹੈ ਜੋ ਕਿ ਇਕੱਲਾ ਬਸ ਵੇਖਣ ਦੇ ਲਈ, ਪੁੱਛਣ ਦੇ ਲਈ ਇੱਦਾਂ ਹੀ ਟਾਈਮ ਖਰਾਬ ਕਰਦੀਆਂ ਨੇ। ਪਲੀਜ਼ ਇੱਦਾਂ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਨਾਲ ਟਾਈਮ 'ਚੋਂ ਟਾਈਮ ਕੱਢ ਕੇ ਅਸੀਂ ਕੋਈ ਵੀ ਮੈਸੇਜ ਦੀ ਰਿਪਲਾਈ ਕਰਦੇ ਹਾਂ ਜਾਂ ਫੋਨ ਅਟੈਂਡ ਕਰਦੇ ਹਾਂ, ਉਸ ਗੱਲ ਨੂੰ ਸਮਝਿਆ ਕਰੋ ਅਤੇ ਮਨ ਬਣਾਇਆ ਕਰੋ ਵੀ ਅਸੀਂ ਇਹ ਸੂਟ ਵਰਕ ਕਰਾਉਣਾ, ਅਤੇ ਡਿਜ਼ਾਇਨ ਉਸ ਤਰ੍ਹਾਂ ਦੇ ਲਿਆਇਆ ਕਰੋ ਜੋ ਤੁਹਾਡੇ ਬਜਟ ਮੁਤਾਬਕ ਹੋਣ। ਅਤੇ ਕਈ ਦਿਨਾਂ ਦਾ ਤੁਹਾਨੂੰ ਇਹ ਗੱਲ ਆਪਾਂ ਕਲੀਅਰ ਕਰਨੀ ਸੀ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਨੇ ਆਪਾਂ ਨੂੰ ਬਹੁਤ ਜ਼ਿਆਦਾ ਹੈਰਾਨ ਕੀਤਾ ਹੋਇਆ, ਕਿਉਂਕਿ ਇੱਕ ਤਾਂ ਕੰਮ ਦੀ ਰੁੱਤ ਹੁੰਦੀ ਹੈ ਅਤੇ ਉੱਪਰੋਂ ਬਿਨਾਂ ਗੱਲ ਤੋਂ ਮੈਸੇਜ ਕਰਕੇ ਦੇਖੋ ਟਾਈਮ ਜੋ ਖਰਾਬ ਹੁੰਦਾ, ਦੇਖੋ ਫਿਰ ਉਹ ਆਪਣਾ ਵੀ ਮੂਡ ਖਰਾਬ ਹੁੰਦਾ, ਹੈ ਨਾ। ਅਤੇ ਇਹ ਗੱਲ ਜ਼ਰੂਰ ਧਿਆਨ 'ਚ ਰੱਖਿਆ ਕਰੋ। ਅਤੇ ਬਾਕੀ ਸੂਟ ਲਓ ਜੀ ਆਪਣਾ ਘੇਰਾ ਬਣ ਚੁੱਕਿਆ, ਬਾਂਹ ਦਾ ਵੀ ਇੱਕ ਪਾਸਾ ਬਣ ਚੁੱਕਿਆ ਅਤੇ ਦੂਜੀ ਬਾਂਹ ਦਾ ਫਲਾਵਰ ਆ ਜਿਹੜਾ ਲੱਗ ਚੁੱਕਿਆ। ਅਤੇ ਲਓ ਜੀ ਡਿਜ਼ਾਇਨ ਵੀ ਤੁਸੀਂ ਦੇਖ ਸਕਦੇ ਹੋ। ਅਤੇ ਇੱਥੇ ਆਪਾਂ ਦੇਖੋ ਇੱਥੇ ਥੋੜ੍ਹਾ ਜਿਹਾ ਜਿਹੜਾ ਗਲਿਆਈ ਜੀ ਚੰਗੀ ਤਰ੍ਹਾਂ ਨਹੀਂ ਪ੍ਰੋਪਰ ਬਣ ਰਹੀ ਸੀ, ਅਤੇ ਇਸ ਲਈ ਆਪਾਂ ਇੱਥੇ ਥੋੜ੍ਹਾ ਜਿਹਾ ਇੱਕ ਮਿਨਰ ਲਗਾ ਕੇ ਦੇਖੋ ਇਸ ਤਰ੍ਹਾਂ ਸੂਟ ਨੂੰ ਸੋਹਣੀ ਜਿਹੀ ਲੁੱਕ ਦੇਤੀ ਹੈ। ਅਤੇ ਲਓ ਜੀ ਫੈਵੀਕੋਲ ਨਾਲ ਆਪਾਂ ਲਗਾਇਆ, ਛੇਤੀ ਕਿਤੇ ਤਾਂ ਇਹ ਲਹਿੰਦਾ ਨਹੀਂ, ਪਰ ਜਿਵੇਂ ਜਿਵੇਂ ਕੱਪੜਾ ਕੋਈ ਵੀ ਵਾਸ਼ ਹੁੰਦਾ ਤਾਂ ਦੇਖੋ ਵੱਡੀਆਂ ਵੱਡੀਆਂ ਚੀਜ਼ਾਂ ਲਹਿ ਜਾਂਦੀਆਂ, ਹੈ ਨਾ। ਅਤੇ ਚਲੋ ਇੱਕ ਵਾਰ ਆਪਾਂ ਇਹਨੂੰ ਵੇਖੋ ਬਹੁਤ ਹੀ ਸੋਹਣਾ ਮਿਨਰ ਲਗਾ ਕੇ ਇਸ ਤਰ੍ਹਾਂ ਸੋਹਣਾ ਸੂਟ ਦੀ ਲੁੱਕ ਜਿਹੜੀ ਕੰਪਲੀਟ ਕੀਤੀ ਹੈ। ਅਤੇ ਲਓ ਜੀ ਫਿਰ ਇਹ ਸੂਟ ਆ ਜਿਹੜਾ ਪ੍ਰੋਪਰ ਜਿਵੇਂ ਇਹ ਆਪਣੇ ਬਣਨਗੇ ਅਤੇ ਆਪਾਂ ਤੁਹਾਡੇ ਲਈ ਪੂਰੀ ਵੀਡੀਓ ਇਹਨਾਂ ਦੀ ਲੈ ਕੇ ਆਵਾਂਗੇ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲਾ ਵਰਕ ਆਪਣਾ ਵਧੀਆ ਲੱਗਿਆ ਹੋਊ। ਅਤੇ ਜੇ ਕੋਈ ਵੀ ਤੁਸੀਂ ਆਪਣੇ ਮਨਪਸੰਦ ਵਰਕ ਤਿਆਰ ਕਰਵਾਉਣਾ ਤੇ ਆਪਣੇ ਨਾਲ ਤੁਸੀਂ ਜਿਹੜਾ ਕਨੈਕਟ ਕਰ ਸਕਦੇ ਹੋ। ਤੇ ਚਲੋ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਲੈ ਕੇ, ਕਿਉਂਕਿ ਡੇਲੀ ਹੁਣ ਜਿਹੜੇ ਆਪਣੇ ਸੋਹਣੇ ਸੋਹਣੇ ਵਰਕ ਹੋਣਗੇ। ਇਸ ਲਈ ਜੇ ਤੁਸੀਂ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਘੰਟੀ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ।
ਜਿਵੇਂ ਕੋਈ ਆਪਾਂ ਨਵੀਂ ਵੀਡੀਓ ਪਾਉਂਦੇ ਹਾਂ ਤਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ।